ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆਪਣਾ Grewal Punjabi Treval ਵਲੌਗਸ ਤੇ। ਤੇ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਅੱਜ ਆਪਾਂ ਚੱਲੇ ਆਂਗੇ ਆਪਣੇ ਅੜੀਸਰ ਸਾਹਿਬ ਗੁਰਦੁਆਰੇ ਮੱਥਾ ਟੇਕਣ, ਤੇ ਚੱਲਦੇ ਹਾਂ ਤੇ ਚੱਲ ਕੇ ਕਰਾਉਣਾ ਤੁਹਾਨੂੰ ਵੀ ਦਰਸ਼ਨ ਜੀ। ਤੇ ਮਿਲਦੇ ਆ ਅੱਗੇ ਬਲੌਗ 'ਚ ਜੀ, ਚੱਲ ਕੇ ਗਾਹਾਂ।
ਲਓ ਜੀ, ਆਪਣਾ ਹੋਇਆ ਸੀ ਅੜੀਸਰ ਜਾਣਾ ਕੈਂਸਲ ਤੇ ਆਪਾਂ ਆਏ ਸੀਗੇ ਜਗਤਾਰ ਡਾਕਟਰ ਅੰਕਲ ਕੋਲ, ਤੇ ਅੰਕਲ ਤਾਂ ਆਪਾਂ ਨੂੰ ਮਿਲੇ ਨਹੀਂ ਸੀਗੇ, ਤੇ ਫਿਰ ਆਪਾਂ ਇੱਥੇ ਲਵੇ ਲਾਉਣੇ ਪੁੱਛ ਕੇ ਮੁੜ ਗਏ ਸੀਗੇ, ਤੇ ਅੰਕਲ ਨੇ ਆਉਣਾ ਥੋੜ੍ਹਾ ਲੇਟ, ਤਾਂ ਕਰਕੇ ਆਪਾਂ ਘਰ ਨੂੰ ਵਾਪਸੀ ਚਾਲੇ ਪਾਤੇ।
ਲਓ ਜੀ ਮਿੱਤਰੋ, ਆਪਣੇ ਜਿਹੜੀ ਜਗ੍ਹਾ ਦਾ ਮਿਆਨਾ ਲੈ ਰਹੇ ਸੀ, ਜਿਹੜੀ ਜਗ੍ਹਾ ਦੇ ਵਿੱਚ ਆਪਣੀ ਮਸ਼ੀਨਰੀ ਖੜਾਉਣ ਲੱਗਣਾ ਹੈਗਾ ਤੇ ਪਾਉਣੀ ਆ ਇਹ ਜਗ੍ਹਾ ਆਪਣੇ, ਹੁਣ ਬਸ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਆਪਣੇ ਇਸ ਜਗ੍ਹਾ ਸਟਾਰਟ ਕਰ ਦੇਣੀ ਹੈਗੀ। ਤੇ ਇਹਦੇ ਵਿੱਚ ਦੇਖੇ ਪੂਰਾ ਗੱਡੀ ਤੇ ਟਰੈਕਟਰ ਖੜਾ ਕੇ ਵਧੀਆ ਫਿੱਟ ਫਾਟ ਵਧੀਆ ਆਉਂਦੇ ਨੇਗੇ। ਬਸ ਟਰੈਕਟਰ ਦੇ ਵਿੱਚ ਵੀ, ਵਿਚਾਲੇ ਵੀ, ਸਾਈਡ 'ਤੇ ਵੀ ਗੱਡੀ ਦੇ ਦੋਨਾਂ ਚੀਜ਼ਾਂ ਵਧੀਆ ਲੱਗਦੀਆਂ ਨੇ ਜੀ, ਤੇ ਜਗ੍ਹਾ ਵੀ ਵਧੀਆ ਬਚਦੀ ਆ। ਤੇ ਆਹ ਆਪਾਂ ਮੂਹਰੇ ਲਾ ਕੇ ਦੇਖਣੇ ਜੀ ਆਪਣਾ ਡਾਇਨਾਸੌਰ ਵੀ, ਤੇ ਆਹ ਆਪਣੀ ਰਾਣੀ ਸੁੰਦਰਾ ਵੀ। ਆਹ ਦੇਖ ਲਓ, ਆਹ ਜਗ੍ਹਾ ਹੈਗੀ ਉਰੇ ਕੰਧ ਆਉਣੀ ਹੈਗੀ, ਤੇ ਇਹਦੇ ਵੀ ਕਿੰਨੀ ਜਗ੍ਹਾ ਬਚ ਗਈ, ਤੇ ਉਰੇ ਵੀ ਕਿੰਨੀ ਜਗ੍ਹਾ ਬਚ ਗਈ ਵਿਚਾਲੇ। ਲਓ ਜੀ, ਡਾਇਨਾਸੌਰ ਤੇ ਰੇਸ਼ਾ ਦੇਈ ਜਾਂਦਾ, ਕੱਪੜਾ ਨਾ ਆ ਜੇ ਵਿੱਚ। ਲਓ ਜੀ ਮਿੱਤਰੋ, ਡਾਇਨਾਸੌਰ ਬੜਕ ਪੂਰੀ ਫੁੱਲ ਮਾਰਦਾ। ਤੇ ਆਹ ਜਗ੍ਹਾ ਦਾ ਬਸ ਜਲਦੀ ਫੱਟੇ ਚੱਕ ਦੇਣੇ ਆਪਣੇ ਕੰਮ ਦੇ, ਕੋਈ ਗੱਲ ਨਹੀਂ। ਤੇ ਆਹ ਗਾਡਰ। ਲਓ ਜੀ ਮਿੱਤਰੋ, ਡਾਇਨਾਸੌਰ ਦੀ ਯਾਤਰਾ ਆਪਣੀ ਦੀ ਜਲਦੀ ਸਟਾਰਟ ਕਰਾਂਗੇ। ਉਦਣ ਆਪਣੇ ਗੱਲ ਘੈਂਟ ਬਣਾ ਕੇ ਲਾਤਾ ਸੀਗਾ, ਵਧੀਆ ਮਾਰਤੀ ਸੀ ਪਾਲਸ਼ ਪੂਲਸ਼, ਚਮਕ ਪੂਰੀ ਫੁੱਲ ਲਿਆਤੀ ਸੀ ਮਿੱਤਰੋ। ਟਾਇਰਾਂ ਦੀ ਵੀ ਗੱਲਬਾਤ ਘੈਂਟ ਬਣਾਤੀ ਸੀਗੀ। ਉਸਨੇ ਤਾਂ ਆਪਣੇ ਕੱਢੇ ਹੀ ਨਹੀਂ ਹੈਗਾ, ਫਿਰ ਚੱਲਦਾ ਤੇ ਬਾਡੀ ਬੂਡੀ ਬਣੀ ਪਈ ਆ ਘੈਂਟ ਗੱਲਬਾਤ। ਫਾਈਬਰ ਹੁੱਡ ਵੀ ਆਪਣੇ ਬੰਨਤੀ ਸੀ ਇਹਦੀ, ਮੈਂ ਗਰਦਾ ਗੱਪਾ ਨਾ ਪਵੇ, ਕਿਉਂਕਿ ਹੁਣ 2 ਦਿਨ ਬਹੁਤ ਗਰਦ ਭਰਿਆ ਮੌਸਮ ਸੀਗਾ, ਤੇ ਇਹਦੀ ਵਜ੍ਹਾ ਨਾਲ, ਕੱਪੜੇ ਦੀ ਵਜ੍ਹਾ ਨਾਲ ਬਚਤ ਰਹਿ ਗਈ ਫਾਈਬਰ ਦੀ ਆਪਣੀ, ਨਹੀਂ ਸਾਰਾ ਮਿੱਟ ਘੱਟਾ ਉੱਤੇ ਪੈਣਾ ਸੀਗਾ। ਕੱਪੜਾ ਉੱਪਰ ਪਾ ਕੇ ਆਪਣਾ ਉਹੀ ਵੀ ਢੱਕਿਆ ਹੋਇਆ ਸੀਗਾ ਡਾਇਨਾਸੌਰ ਆਪਣਾ ਮਿੱਤਰੋ। ਤੇ ਰਾਣੀ ਸੁੰਦਰਾ ਤੇ ਆਪਾਂ ਡਾਇਨਾਸੌਰ ਦਾ ਮੇਚ ਲੈ ਲਿਆ ਜਗ੍ਹਾ ਦਾ, ਵੀ ਫਿੱਟ ਫਾਟ ਆਉਂਦੇ ਨੇ ਦੋਨੇ। ਲਓ ਜੀ ਮਿੱਤਰੋ, ਕਰਦੇ ਆ ਫਿਰ ਜਲਦੀ ਤਿਆਰੀ ਇਹਦੀ ਹਨਾ, ਪਵਾ ਦਈਏ ਫਿਰ ਧੱਕ ਹਨਾ ਇੰਨਾ ਕੁ ਕੰਮ ਕਰਕੇ, ਤੇ ਅੰਦਰ ਲੱਗਦੇ ਹੋ ਜਾਣਗੇ ਯਾਰ। ਲਓ ਜੀ ਮਿੱਤਰੋ, ਹੁਣ ਆਪਾਂ ਇਹਨੂੰ ਲਾ ਦਈਏ ਆਪਣੇ ਜਿਹੜਾ ਟਿਕਾਣਾ ਇਹਦਾ ਨਾ ਅਸਲੀ, ਜਿੱਥੋਂ ਅੱਕਿਆ ਸੀ ਉੱਥੇ ਹੀ ਲਾ ਦਈਏ ਹੁਣ ਆਪਣੇ ਇਹਨੂੰ, ਡਾਇਨਾਸੌਰ ਨੂੰ ਵੀ, ਰਾਣੀ ਸੁੰਦਰਾ ਨੂੰ ਵੀ ਆਪਣੀ ਨੂੰ।
ਲਓ ਜੀ ਮਿੱਤਰੋ, ਬਚਾ ਕੇ ਜੇ ਕੱਢ ਲਾਣੇ ਆਪਾਂ, ਜਗ੍ਹਾ ਪੂਰੀ ਪੂਰੀ ਜੀ ਆ। ਲੋ ਜੀ ਮਿੱਤਰੋ, ਡਾਇਨਾਸੌਰ ਪਤੰਦਰ ਕਹਿੰਦਾ ਮੇਰੇ ਤੋਂ ਕੱਪੜਾ ਨਾ ਲਾਹਿਓ, ਕਹਿੰਦਾ ਹਜੇ ਮੈਂ ਗਰਮੀ 'ਚ ਆਉਣਾ ਨਹੀਂ ਚਾਹੁੰਦਾ। ਨਾ ਕੋਈ ਗੱਲ ਨਹੀਂ ਚੋਬਰਾ, ਜਦੋਂ ਕਹੇਗਾ ਉਦੋਂ ਲਾ ਦਾਂਗੇ। ਮੈਂ ਕਿਹਾ।
ਲਓ ਜੀ, ਗਾਉਂਡ ਜਲਾ ਚੱਲਿਆ ਸੀ ਖੇਤ ਨੂੰ ਹਰਾ ਲੈਣ, ਤੇ ਮੈਂ ਚੱਲ ਗਾਉਂਡ ਜਲੇ ਦਾ ਆਪਾਂ ਕਰ ਲਈਏ ਥੋੜ੍ਹਾ ਜਿਹਾ ਸ਼ੂਟ, ਤੇ ਮੈਂ ਪਾਉਂਦਾ ਜਾਂਦਾ ਧੱਕ। ਲਓ ਜੀ, ਮੁੰਡਾ ਚੱਲਿਆ ਗਾਉਂਡ ਜਲਾ ਲੈ ਕੇ ਖੇਤ ਨੂੰ ਹਰਾ ਲੈਣ। ਸਾਰੀਆਂ ਬੈਠੀਆਂ ਨੇ ਆਈਟਮਾਂ ਲੈ ਆਪਣੀ ਵੀਡੀਓ ਬਣਾਉਂਦੇ ਸੀ, ਕਹਿੰਦੇ ਸ਼ੂਟ ਕਰਕੇ ਪਾਵਾਂਗੇ।
ਸਿੱਖ ਗਏ, ਸਿੱਖ ਗਏ, ਬਸ ਭਜਾ ਲਾ ਮਾੜੀ ਜਿਹੀ ਹੋਰ। ਲੈ ਵੀ ਆਹ ਮੁੰਡਾ ਵੀ ਸਿੱਖ ਗਿਆ, ਕਹਿੰਦਾ ਸਾਈਕਲ ਹੀ ਸਿੱਖਦੇ ਹਾਂ ਅਸੀਂ। ਜਵਾਕ ਨੇ ਗੇੜੇ ਕੱਢਦੇ ਨੇਗੇ। ਲਓ ਜੀ, ਠੀਕ ਹੈ, ਠੀਕ ਹੈ। ਡੱਕਰਿਆ ਕਰੋ ਉਹਨੂੰ, ਜਹਾਜ਼ ਬਣਾ ਦਿਆ ਕਰੋ ਜਹਾਜ਼।
ਮਿੱਤਰੋ, ਆਪਾਂ ਸਬਜ਼ੀ ਦਾ ਦੇਖਣ ਲੱਗਿਆ ਟੇਸਟ, ਤੇ ਅੱਜ ਬਣਾਏ ਨੇਗੇ ਰਾਜਮਾਂਹ। ਵਾਹ ਵਾਹ, ਆਪਣੇ ਫੇਵਰੇਟ। ਲਓ ਜੀ ਮਿੱਤਰੋ, ਇਹ ਤਾਂ ਬਣਦੀ ਪਤੰਦਰ ਬਾਹਲੇ ਘੈਂਟ ਨੇਗੇ। ਖਾਣ ਦਾ ਦੁੱਗਣਾ ਤਿੱਗਣਾ ਹੀ ਸਵਾਦ ਆਉਂਦਾ ਹੈਗਾ ਰਾਜਮਾਂਹ ਖਾ ਕੇ ਤਾਂ ਬੰਦਾ ਭੁੱਲ ਹੀ ਜਾਂਦਾ ਬਾਕੀ ਚੀਜ਼ਾਂ ਨੂੰ ਵੀ ਸ਼ਾਹੀ ਪਨੀਰ, ਮਟਰ ਪਨੀਰ ਕੀ ਚੀਜ਼ ਆ। ਜਿਨ੍ਹਾਂ ਨੂੰ ਰਾਜਮਾਂਹ ਦਾ ਪਤਾ ਹੈਗਾ ਵੀ ਹਾਂ ਰਾਜਮਾਂਹ ਚੀਜ਼ ਕੀ ਆ, ਹੈ ਨਾ। ਧੱਕ ਪਵਾ ਦਈਏ ਧੱਕ ਰਾਜਮਾਂਹ ਆਪਾਂ ਖਾ ਕੇ। ਲਓ ਜੀ ਮਿੱਤਰੋ, ਉਹ ਖੜ੍ਹਾ ਆਪਣਾ ਪੁਰਾਣਾ ਪਾਪੀ ਜਿਹਨੇ ਆਪਣੇ ਸੱਟ ਮਰਾਈ ਸੀ, ਐਕਸੀਡੈਂਟ ਕਰਾਇਆ ਸੀ। ਪਤੰਦਰਾ ਤੈਨੂੰ ਨਹੀਂ ਕੱਢਦਾ ਹਜੇ, ਤੂੰ ਤਾਂ ਲੱਗੀ ਹੀ ਰਹਿ ਪਤੰਦਰਾ, ਤੇਰੇ 'ਚ ਇੱਕ ਦੋ ਦਿਨ 'ਚ ਹਵਾ ਭਰਾਂਗੇ, ਤੇਰਾ ਕੰਮ ਕੁੰਮ ਵਧੀਆ ਘੈਂਟ ਕਰਾ ਕੇ ਕੱਢਾਂਗੇ ਤੈਨੂੰ ਲੰਬੀ ਯਾਤਰਾ 'ਤੇ ਫੇਰ। ਪਰ ਹੁਣ ਨਾ ਮੇਰਾ ਉਹੀ ਪਹਿਲਾਂ ਵਾਲਾ ਕੰਮ ਕਰਾ ਦੀਂ।
ਆਪਣਾ ਹੋ ਗਿਆ ਮੋਟਰਸਾਈਕਲ ਖਰਾਬ ਮਿੱਤਰੋ, ਤੇ ਆਪਾਂ ਚੱਲੇ ਹਾਂ ਠੀਕ ਕਰਾਉਣ। ਸਾਈਕਲ ਭਰਾ ਦੀ ਮੇਰੇ ਦੀ, ਤੇ ਚੱਲੇ ਆਂਗੇ। ਚੱਲ ਚੱਲ। ਲਓ ਜੀ, ਐਂ ਧੱਕ ਮੁੱਕੀ ਨਾਲ ਹੀ ਲੈ ਕੇ ਜਾਵਾਂਗੇ ਡਾਇਨਾਸੌਰ ਦੇ ਬੱਚੇ ਨੂੰ। ਲੱਭੀ ਚੱਲ ਵੀ ਮਿੱਤਰਾ ਘੋੜਾ। ਲਓ ਜੀ ਮਿੱਤਰੋ, ਆਹ ਸਿਰੀ ਤਮਾਸ਼ੀ ਹੋ ਗਈ, ਲੱਤ ਲਾ ਕੇ ਲੈ ਕੇ ਜਾਣਾ ਪੈ ਰਿਹਾ ਮਿਸਤਰੀ ਕੋਲੇ। ਪਤਾ ਨਹੀਂ ਕੀ ਹੋ ਗਿਆ। ਪੈਰ ਦਾ ਲੱਤ।
ਲਓ ਜੀ, ਆਪਾਂ ਆਏ ਸੀਗੇ ਝਲੂਰ ਤੇ ਸਕੂਲ ਵਾਲੀ ਗੱਡੀ ਚਲਾਉਣੀ ਆਗੀ ਝਲੂਰ ਤੋਂ, ਤੇ ਉਹ ਦੇਖਣ ਆਏ ਸੀਗੇ। ਤੇ ਗੁਰਦੁਆਰੇ ਬੱਸਾਂ ਖੜ੍ਹਦੀਆਂ ਨੇ ਸਕੂਲ ਵਾਲੀਆਂ, ਤੇ ਮੈਂ ਕਿਹਾ ਚਲੋ ਆਪਾਂ ਨਾਲੇ ਤਾਂ ਤੁਹਾਨੂੰ ਕਰਾ ਦਈਏ ਗੁਰੂ ਘਰ ਦੇ ਦਰਸ਼ਨ। ਬੱਸ ਤਾਂ ਆਪਾਂ ਨੇ ਦੇਖ ਲਈ, ਤੇ ਆਹ ਖੜ੍ਹੀਆਂ ਨੇ ਇੱਧਰਲੀ ਸਾਈਡ ਜੀ ਗੁਰੂ ਘਰ 'ਚ ਬੱਸਾਂ। ਤੇ ਆਹ ਗੱਡੀ ਖੜ੍ਹੀ ਆ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀ, ਤੇ ਇਹ ਗੱਡੀ ਆਪਾਂ ਨੇ ਚਲਾਉਣੀ ਆ। ਤੁਹਾਨੂੰ ਕੋਲੋਂ ਚੱਲ ਕੇ ਦਿਖਾ ਦਣੇ ਆ। ਤੇ ਫਿਲਹਾਲ ਇੱਥੇ ਡਰਾਈਵਰ ਚੱਲ ਰਿਹਾ, 1 ਤਰੀਕ ਤੋਂ ਚਲਾਉਣੀ ਆਪਣੇ। ਤੇ ਗੱਡੀ ਸਾਫ਼ ਆ ਗਈ, ਸਾਫ਼ ਜਿਹੀ ਗੱਡੀ, ਸੋਹਣੀ ਜਿਹੀ ਗੱਡੀ, ਵਧੀਆ ਲੱਗਦੀ ਹੈ ਜੀ, ਹੈ ਨਾ। ਸਾਫ਼ ਸਫਾਈ ਡਰਾਈਵਰ ਵਧੀਆ ਰੱਖਦੇ ਨੇਗੇ। ਤੇ ਇਹ ਗੱਡੀ ਆ ਜੀ ਜਿਹੜੀ ਆਪਾਂ ਨੇ ਸਕੂਲ ਦੀ ਚਲਾਉਣੀ ਆ। ਲਓ ਜੀ, ਇਹ ਵੀ ਬਾਕੀ ਹੋਰ ਸਕੂਲਾਂ ਦੀਆਂ ਬੱਸਾਂ ਖੜ੍ਹੀਆਂ ਨੇ ਗੁਰਦੁਆਰਾ ਸਾਹਿਬ 'ਚ। ਤੇ ਚੱਲੀਏ? ਲਓ ਜੀ, ਚੱਲਦੇ ਹਾਂ ਹੁਣ ਆਪਾਂ ਝਲੂਰ ਗੁਰਦੁਆਰਾ ਸਾਹਿਬ ਤੋਂ ਨਿਕਲਣ ਲੱਗੇ ਹਾਂ।
ਠੀਕ ਆ।
ਆਪਾਂ ਬਣਾਉਣੇ ਹੈਗੇ ਵੀਡੀਓ ਬਾਬਾ ਗੁਰੂ ਘਰਾਂ ਤੇ, ਤੇ ਮੈਂ ਕਿਹਾ ਚੱਲ ਹਾਂ ਜੀ।
ਵਧੀਆ।
ਲਓ ਜੀ, ਇਹ ਜੂੜੀ ਹਾਲ ਦੇ ਵਿੱਚ ਚਿੱਤਰਕਾਰੀ ਕੀਤੀ ਹੋਈ ਆ ਗੁਰਸਿੱਖੀ ਤੇ। ਬਹੁਤ ਸੋਹਣੀ। ਤੁਸੀਂ ਜ਼ੂਮ ਕਰਕੇ ਪੜ੍ਹ ਵੀ ਲਿਓ ਜੀ। ਤੇ ਲਓ ਜੀ, ਹੁਣ ਨਿਕਲਣ ਲੱਗੇਗੇ, ਭਰਾ ਆਪਣਾ ਖੜ੍ਹਾ ਗਾ। ਤੇ ਚੱਲ ਵੀ ਮਿੱਤਰਾ, ਝਲੂਰ ਪਿੰਡ ਤੋਂ ਨਿਕਲਣ ਲੱਗੇ ਆਂ।
ਲਓ ਜੀ ਮਿੱਤਰੋ, ਆਪਾਂ ਨੇ ਆ ਕੇ ਉੱਥੋਂ ਹਨੇਰਾ ਹੋ ਗਿਆ ਹੁਣ, ਤੇ ਰੋਟੀ ਪ੍ਰਸ਼ਾਦਾ ਪਾਣੀ ਛਕ ਲਿਆ ਸੀ, ਤੇ ਆਪਾਂ ਨੇ ਮੰਗਾਏ ਸੀ ਆਪਣੇ ਭਰਾ ਤੋਂ ਗੋਲਗੱਪੇ, ਤੇ ਆਹ ਪਿਆ ਪਾਣੀ। ਤੇ ਲਓ ਜੀ, ਹੁਣ ਆਪਾਂ ਛਕਦੇ ਹਾਂ। ਪਾਣੀ ਘੈਂਟ ਆ ਤੇ ਗੋਲਗੱਪੇ ਪਏ ਨੇਗੇ। ਫਰਿੱਜ ਨੂੰ ਕਰ ਦਈਏ ਬੰਦ, ਉੱਪਰੋਂ ਤਾਂ ਬੰਦ ਕੀਤੀ ਹੋਈ ਆ। ਲਓ ਜੀ, ਅਸੀਂ ਆਹ ਗੋਲਗੱਪੇ ਛਕੀਏ ਨਾ ਯਾਰ। ਲਓ ਜੀ ਮਿੱਤਰੋ, ਆਹ ਪਏ ਨੇ ਗੋਲਗੱਪੇ। ਤੇ ਹੁਣ ਆਪਾਂ ਛਕਦੇ ਹਾਂ ਗੋਲਗੱਪੇ। ਤੇ ਲਓ ਜੀ ਮਿੱਤਰੋ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਸਮਾਪਤੀ ਆਪਣੇ ਵਲੌਗ ਦੀ। ਤੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਤੇ ਮਾਤਾ ਵੀ ਆਪਣੀ ਪੈ ਗਈ। ਲਓ ਜੀ, ਪੈ ਗਈ ਮਾਤਾ, ਆ ਗਈ ਨੀਂਦ? ਹੈਂ? ਚੱਲ ਸੌਂ ਜਾ। ਪੱਖਾ ਤਾਂ ਨਾ ਸਾਡਾ ਮੱਛਰ ਮੁੱਛਰ ਲੜਦਾ, ਛੱਡਦਾ ਨਾ ਪੱਖਾ।